ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!
ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਇੱਕ ਮਕਸਦ ਸਾਡਾ ਸ਼ਿਵ ਸੈਨਾ ਪੰਜਾਬ ਦਾ, ਹੋਰ ਸਾਡੀ ਜਥੇਬੰਦੀਆਂ ਦਾ, ਵੀ ਜਿਹੜਾ ਹਿੰਦੂਆਂ ਦਾ ਕਤਲ ਕੀਤਾ ਗਿਆ ਪਹਿਲਗਾਮ 'ਚ, ਜਿਹੜਾ ਕਤਲੇਆਮ ਕੀਤਾ ਗਿਆ, ਅਸੀਂ ਉਹਦੀ ਬਿਲਕੁਲ ਭਰਸਨਾ ਕਰਦੇ ਹਾਂ। ਅਸੀਂ ਨਹੀਂ, ਸਾਰਾ ਦੇਸ਼ ਕਰਦਾ ਹੈ। ਸ਼ਿਵ ਸੈਨਿਕ ਕਹਿਣ ਆਏ ਨੇ, ਹਿੰਦੂ ਲੋਕ ਕਹਿਣ ਆਏ, ਮੋਦੀ ਜੀ, ਤੁਸੀਂ ਸਾਨੂੰ ਹਿਊਮਨ ਬੰਬ ਬਣਾ ਕੇ ਪਾਕਿਸਤਾਨ ਭੇਜੋ, ਜਿਨ੍ਹਾਂ ਨੇ ਸਾਡੇ ਹਿੰਦੂ ਭਰਾ ਮਾਰੇ ਨੇ, ਅਸੀਂ ਉਹਨਾਂ ਦਾ ਘਰ ਤਬਾਹ ਕਰ ਸਕੀਏ। ਬਿਲਕੁਲ ਹੱਤਿਆ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਸੀਂ ਪਾਕਿਸਤਾਨ ਨੂੰ ਵੀ ਚੇਤਾਵਨੀ ਦੇਣਾ ਚਾਹੁੰਦੇ ਹਾਂ। ਇੱਕ ਤਾਂ ਪਹਿਲਾਂ ਦੋ ਟੁਕੜੇ ਹੋਏ ਸੀ, ਬੰਗਲਾਦੇਸ਼ ਅਲੱਗ ਹੋਇਆ ਸੀ। ਅਗਰ ਹੁਣ ਹਿੰਦੂਆਂ ਨੇ ਦੇਖ ਲਿਆ, ਹੁਣ ਸਰਕਾਰਾਂ ਨੇ ਸਾਡੇ ਤੁਹਾਡੇ ਤਿੱਖੀ ਅੱਖ ਵੱਲ ਦੇਖ ਲਿਆ, ਤਾਂ ਤੁਹਾਡੇ ਤਿੰਨ ਟੁਕੜੇ ਹੋਣਗੇ। ਬਲੂਚਿਸਤਾਨ ਤੁਹਾਡਾ ਤਿਆਰ ਹੈ, ਸਿੰਧੂਸਤਾਨ ਤੁਹਾਡਾ ਤਾਂ ਤਿਆਰ ਹੈ। ਅਸੀਂ ਸਾਫ਼ ਸਾਫ਼ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅਗਰ ਭਾਰਤੀਆਂ ਨੇ ਪਾਣੀ ਬੰਦ ਕੀਤਾ, ਅਗਰ ਭਾਰਤੀਆਂ ਨੇ ਨਾ ਬਾਥਰੂਮ ਵੀ ਤੁਹਾਡੇ ਵੱਲ ਮੂੰਹ ਕਰਕੇ ਕਰਤਾ ਨਾ, ਤੁਹਾਡੇ ਬਾੜ੍ਹ ਆ ਜਾਣੀ ਹੈ। ਹਾਂਜੀ, ਅਟਾਰੀ ਬਾਰਡਰ ਤੇ ਕਰ ਰਹੇ ਹਾਂ ਜੀ ਮਹਾਰਾਜ। ਸਾਡਾ ਰੋਸ ਦੀ ਪ੍ਰਗਟ ਕਰਨ ਹੈ, ਪਾਕਿਸਤਾਨ ਦੇ ਲੋਕਾਂ ਨੂੰ ਵੀ ਦਿਖਾਉਣਾ ਚਾਹੁੰਦੇ ਹਾਂ, ਭਾਰਤ ਦੀ ਸਰਕਾਰ ਨੂੰ ਵੀ ਦਿਖਾਉਣਾ ਚਾਹੁੰਦੇ ਹਾਂ, ਅਬ ਸਹਿਨ ਨਹੀਂ ਹੋਊਗਾ ਅੱਤਵਾਦ, ਹੁਣ ਸਹਿਨ ਨਹੀਂ ਹੋਊਗਾ।
ਮਕਸਦ ਇਹੀ ਹੈ ਵੀ ਅਸੀਂ ਸਰਕਾਰ ਤੋਂ ਚਾਹੁੰਦੇ ਹਾਂ, ਇੱਕ ਤਾਂ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ, ਨਹੀਂ ਤਾਂ ਸਾਨੂੰ ਮਾੜੇ ਬੰਬ ਦੀ ਇਜਾਜ਼ਤ ਦਿੱਤੀ ਜਾਵੇ। ਅਸੀਂ ਖੁਦ ਵਾਘੇ ਬਾਰਡਰ ਟੱਪ ਕੇ ਸਾਨੂੰ ਇਜਾਜ਼ਤ ਦਿੱਤੀ ਜਾਵੇ। ਅਸੀਂ ਉਹਨਾਂ ਨੇ ਤਾਂ ਧਰਮ ਦੱਸ ਪੁੱਛਿਆ ਸੀ ਨਾ, ਅਸੀਂ ਉਹਨਾਂ ਨੂੰ ਆਪਣਾ ਧਰਮ ਦੱਸਾਂਗੇ ਕਿ ਅਸੀਂ ਕੌਣ ਹੈ। ਉਹਨਾਂ ਨੇ ਤਾਂ ਦੱਸਿਆ ਨਹੀਂ ਨਾ ਆਪਣਾ ਧਰਮ, ਉਹਨਾਂ ਨੇ ਪੁੱਛਿਆ ਸੀ, ਅਸੀਂ ਦੱਸਾਂਗੇ।
ਜੋ ਤੁਸੀਂ ਗੱਲ ਕੀ ਲੱਗਦਾ ਪ੍ਰੈਕਟੀਕਲ ਹੈ?
ਕਿਉਂ ਨਹੀਂ ਹੋ ਸਕਦੀ ਪ੍ਰੈਕਟੀਕਲ? ਸਰਕਾਰਾਂ ਚਾਹਣ ਬਹੁਤ ਕੁਝ ਹੁੰਦਾ, ਸਰਕਾਰਾਂ ਚਾਹਣ ਬਹੁਤ ਕੁਝ ਹੁੰਦਾ। ਸਰਕਾਰ ਆਪ ਕਰ ਦੇ, ਅਸੀਂ ਕਿਹੜਾ ਕਹਿੰਦੇ। ਅਸੀਂ ਇਹ ਸਰਕਾਰ ਨੂੰ ਸਮਰਥਨ ਦੇਣ ਆਏ ਹੈ ਕਿ ਮੋਦੀ ਜੀ ਹਮਲਾ ਕਰੋ, ਦੇਸ਼ ਤੁਹਾਰੇ ਸਾਥ ਹੈ।
ਸਾਫ਼ ਕਹਤਾ ਮੋਦੀ ਸਾਹਿਬ ਨੇ ਕਿ ਆਪਾਂ ਕਰਾਂਗੇ ਹਮਲਾ।
ਬਿਲਕੁਲ ਮੋਦੀ ਅਸੀਂ ਤਾਂ ਬਿਲਕੁਲ ਕਰਨਾ ਚਾਹੀਦਾ। ਅੱਜ ਉਹਨਾਂ ਨੂੰ, ਮੋਦੀ ਸਾਹਿਬ ਨੂੰ ਇਹ ਦੱਸਣ ਲਈ ਅਸੀਂ ਇੱਥੇ ਪਹੁੰਚੇ ਹਾਂ, ਸਾਡੇ ਫੌਜੀ ਭਾਈਆਂ ਨੂੰ ਵੀ, ਕਿ ਪੂਰਾ ਦੇਸ਼ ਤੁਹਾਡੇ ਨਾਲ ਹੈ। ਤੁਸੀਂ ਇਹ ਨਾ ਸੋਚੋ ਦੇਸ਼ ਤੁਹਾਡੇ ਨਾਲ ਨਹੀਂ, ਦੇਸ਼ ਤੁਹਾਡੇ ਨਾਲ ਹੈ। ਦੇਸ਼ ਚਾਹੁੰਦਾ ਹੈ ਕਿ ਅੱਜ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਜਿਹੜੇ ਪਾਕਿਸਤਾਨੀ ਨਾਗਰਿਕ ਭਾਰਤ ਰਹਿੰਦੇ ਸੀ, ਜਿਹਨੂੰ ਕਹਿ ਦੇ ਤੁਸੀਂ ਆਪਣੇ ਵਾਪਸ ਪਾਕਿਸਤਾਨ ਜਾਓ, ਉਹ ਕਹਿ ਰਹੇ ਕਿ ਸਾਡਾ ਕੀ ਕਸੂਰ ਹੈ, ਕਿ ਆਤੰਕਵਾਦੀਆਂ ਦਾ ਕੋਈ ਧਰਮ ਨਹੀਂ ਹੈ।
ਉਹੀ ਤਾਂ ਪਾਲ ਰਹੇ ਆ ਮਾਰੇ। ਕਿਉਂ ਨਹੀਂ ਧਰਮ? ਮੈਨੂੰ ਇੱਕ ਗੱਲ ਦੱਸੋ, ਇੱਕ ਮਿੰਟ ਜਰਾ, ਹਰ ਵੇਲੇ ਅਹਿਮਦ, ਅਸਲਮ, ਹਮੀਦ ਹੀ ਕਿਉਂ ਹੁੰਦੇ ਆ? ਧਰਮ ਦਾ ਆਪ ਹੀ ਪਤਾ ਲੱਗ ਗਿਆ, ਧਰਮ ਦੱਸਣ ਦੀ ਲੋੜ ਥੋੜੀ ਆ। ਧਰਮ ਦੱਸਣ ਦੀ ਲੋੜ ਆ ਹਲੇ ਵੀ? ਜਿਹੜਾ ਕਲਮਾ ਪੜੂਗਾ ਉਹਨੂੰ ਛੱਡਦਾ ਜਾਊਗਾ, ਠੀਕ ਹੈ ਨਾ? ਜਿਹੜਾ ਕਲਮਾ ਨਹੀਂ ਪੜੂਗਾ, ਉਹਦੀ ਪੈਂਟ ਲੁਹਾ ਕੇ ਵੀ ਦੇਖੀ ਜਾਊਗੀ। ਹਲੇ ਵੀ ਆਪਾਂ ਪੁੱਛਦੇ ਆ ਵੀ ਹੁਣ ਆਤੰਕਵਾਦੀਆਂ ਦਾ ਧਰਮ ਨਹੀਂ ਹੁੰਦਾ, ਹੋਰ ਧਰਮ ਕਿੱਦਾਂ ਪਤਾ ਲੱਗਦਾ ਹੁੰਦਾ?
ਕਿਸ ਤਰ੍ਹਾਂ ਪ੍ਰਦਰਸ਼ਨ ਕੀਤਾ?
ਬਿਲਕੁਲ ਇਸੇ ਕਰਕੇ ਕੀਤਾ ਜਾ ਰਿਹਾ ਵੀ ਸਰਕਾਰਾਂ ਦੀਆਂ ਅੱਖਾਂ ਖੁੱਲਣ ਤੇ ਸਰਕਾਰਾਂ ਨੂੰ ਸਮਰਥਨ ਕਿ ਜੇ ਤੁਸੀਂ ਬਾਹਰ ਬਾਰਡਰ ਤੇ ਲੜੋਗੇ ਤਾਂ ਦੇਸ਼ ਦੇ ਅੰਦਰੂਨੀ ਲੜਾਈ ਸਾਡੇ ਲੋਕ ਵੀ ਲੜਨਗੇ। ਜੇ ਕੋਈ ਵ- ਹੋਊਗਾ ਗੱਦਾਰ ਤਾਂ ਉਹਨੂੰ ਸੰਭਾਲਣ ਲਈ ਸਾਡੀਆਂ ਸ਼ਿਵ ਸੈਨਾ ਤਿਆਰ ਨੇ।
ਅੱਜ ਤੁਸੀਂ ਇੱਥੇ ਪੁੱਜੇ, ਅਗਲਾ ਕੀ ਕਦਮ ਲੱਗਦਾ?
ਅਗਲਾ ਕਦਮ ਕੁਝ ਵੀ, ਸਰਕਾਰ ਨਾਲ ਗੱਲਬਾਤ ਕਰਾਂਗੇ। ਅਸੀਂ ਤਾਂ ਇੱਥੇ ਸਮਰਥਨ ਦੇਣ ਆਏ ਹਾਂ, ਆਪਣੀ ਸਰਕਾਰ ਦੇ ਵਿਰੁੱਧ ਥੋੜੀ ਕਰਾਂਗੇ। ਅਸੀਂ ਆਪਣੀ ਸਰਕਾਰ ਦੇ ਥੋੜੇ ਵਿਰੁੱਧ ਕਰਾਂਗੇ, ਸਰਕਾਰ ਨੂੰ ਸਮਰਥਨ ਦੇ।
ਭਾਰਤ ਸਰਕਾਰ ਨੇ ਪਾਣੀ ਵੀ ਬੰਦ ਕਰਤਾ ਹੈ।
ਬਿਲਕੁਲ ਕਰਨਾ ਚਾਹੀਦਾ, ਮੈਂ ਕਹਿੰਦਾ ਕਰਨਾ ਚਾਹੀਦਾ, ਕਿਉਂ ਨਹੀਂ ਕਰਨਾ ਚਾਹੀਦਾ ਪਾਣੀ ਬੰਦ? ਕੂਟਨੀਤਿਕ ਫੈਸਲੇ ਜਿਹੜੇ ਵੀ ਭਾਰਤ ਸਰਕਾਰ ਨੇ ਲਿੱਤੇ ਆ, ਬਿਲਕੁਲ ਠੀਕ ਲਿੱਤੇ ਆ।
ਠੀਕ ਲਿੱਤੇ।
ਬਿਲਕੁਲ ਠੀਕ ਲਿੱਤੇ ਆ।
ਪਾਕਿਸਤਾਨ ਨਾਗਰਿਕ
ਹੋਰ ਵੀ ਸਖਤ ਹੋਣਾ ਚਾਹੀਦਾ ਭਾਰਤ ਸਰਕਾਰ ਨੂੰ।
ਪਾਕਿਸਤਾਨ ਬਿਲਕੁਲ ਮਨਾ ਕਰਤੇ ਕਿ ਨਹੀਂ ਆ ਸਕਦੇ ਹੁਣ ਪਾਕਿਸਤਾਨ।
ਹਾਂਜੀ।
ਪਾਕਿਸਤਾਨ।
ਬਿਲਕੁਲ ਨਹੀਂ ਆਣੇ ਚਾਹੀਦੇ, ਆਣੇ ਨਹੀਂ ਚਾਹੀਦੇ। ਭਾਈ ਸਾਹਿਬ, ਮੇਰੀ ਗੱਲ ਸੁਣੋ, ਜਹਾਜ਼ ਤੁਹਾਨੂੰ ਮੈਂ ਦੱਸਾਂ, ਤਿਰਾਸੀ ਹਜ਼ਾਰ ਤਿਰਾਸੀ ਹਜ਼ਾਰ ਲੜਕੀ ਪੰਜਾਬ ਦੀ ਪਾਕਿਸਤਾਨ ਵਿਆਹੀ ਹੋਈ ਹੈ, ਉੱਥੇ ਵਿਆਹ ਕਰਾਉਂਦੀ ਹੈ, ਬੱਚਾ ਜੰਮਣ ਹਿੰਦੁਸਤਾਨ ਆਉਂਦੀ ਹੈ। ਇਹਦਾ ਮਤਲਬ ਕੀ ਹੈ? ਤੁਸੀਂ ਕੱਢ ਕੇ ਦੇਖੋ।
ਠੀਕ ਹੈ।
ਇਹਦਾ ਮਤਲਬ ਕੱਢੋ ਕੀ ਹੈ?